ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਆਪਾਂ ਜਾ ਰਹੇ ਹਾਂ ਜੀ ਬਠਿੰਡੇ ਕਿਲੇ ਦੀ ਵੀਡੀਓ ਬਣਾਉਣ। ਵੈਸੇ ਵੀ ਉੱਥੇ ਮੱਥਾ ਟੇਕਣਾ ਸੀ, ਸੁੱਖਿਆ ਹੋਇਆ ਸੀ, ਆਪਣੀ ਸੁੱਖ ਪੂਰੀ ਹੋਈ ਹੈ। ਤੇ ਵੈਸੇ ਕਈਆਂ ਭੈਣਾਂ ਨੇ ਕਿਹਾ ਸੀ ਵੀ ਤੁਸੀਂ ਬਠਿੰਡੇ ਵਾਲੇ ਕਿਲੇ ਦੀ ਵੀਡੀਓ ਬਣਾ ਕੇ ਜ਼ਰੂਰ ਪਾਉਣਾ ਵੀ ਕਿਹੋ ਜਿਹਾ, ਵੀ ਜੇ ਸਾਨੂੰ ਵਧੀਆ ਲੱਗਾ ਤਾਂ ਅਸੀਂ ਦੇਖਣ ਆਵਾਂਗੇ, ਜਿਹੜੇ ਦੂਰ ਭੈਣ ਭਰਾ ਰਹਿੰਦੇ ਆ, ਕਿਉਂਕਿ ਨੇੜੇ ਨੇੜੇ ਵਾਲਿਆਂ ਨੇ ਆਪਣਾ ਕਿਲਾ ਦੇਖਿਆ ਹੋਇਆ ਹੈਗਾ। ਤੇ ਮੀਂਹ ਦੀ ਵੀ ਪੂਰੀ ਤਿਆਰੀ ਆਉਣ ਦੀ, ਤੇ ਆਪਾਂ ਜਾਵਾਂਗੇ ਜੀ ਮੋਟਰਸਾਈਕਲ ਤੇ, ਕਿਉਂਕਿ ਜੇ ਆਪਾਂ ਗੱਡੀ ਤੇ ਜਾਵਾਂਗੇ ਤਾਂ ਜਿਹੜਾ ਬਠਿੰਡੇ ਪੁਲ ਆਉਂਦਾ, ਮਾਨਸਾ ਤੇ ਬਠਿੰਡੇ ਵਾਲੇ ਰੋਡ ਤੇ, ਉਹ ਇੱਧਰੋਂ ਜਾਂਦੇ ਹਾਂ, ਉੱਥੇ ਭਾਈ ਪਾਣੀ ਬਹੁਤ ਖੜ ਜਾਂਦਾ, ਗੱਡੀਆਂ ਦੇ ਉੱਤੇ ਦੀ ਪਾਣੀ ਹੋ ਜਾਂਦਾ, ਬੱਸਾਂ ਦੀਆਂ ਚੀਕਾਂ ਨਿਕਲ ਜਾਂਦੀਆਂ।
ਮਾਨਸਾ ਤਲਵੰਡੀ ਰੋਡ।
ਇਸ ਕਰਕੇ ਅਸੀਂ ਸੋਚਿਆ ਵੀ ਆਪਾਂ ਮੋਟਰਸਾਈਕਲ ਤੇ ਚੱਲਾਂਗੇ ਜੀ, ਨਾਲੇ ਕੁਛ ਕੁ ਕੰਮ ਆਪਾਂ ਨੂੰ ਉਹ ਨਿਬੇੜ ਆਵਾਂਗੇ, ਨਾਲੇ ਆਪਾਂ ਵੀਡੀਓ ਬਣਾ ਲਿਆਵਾਂਗੇ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਬਠਿੰਡੇ, ਕਿਉਂਕਿ ਮੈਂ ਰਾਹ 'ਚ ਵੀਡੀਓ ਘੱਟ ਬਣਾਉਣੀ ਹੁੰਦੀ ਹੈ ਜੀ, ਸੜਕਾਂ ਤਾਂ ਸਾਰਿਆਂ ਨੇ ਦੇਖੀਆਂ ਹੁੰਦੀਆਂ ਜੀ, ਆਪਾਂ ਮੇਨ ਚੀਜ਼ ਦਿਖਾਉਣ ਦੇ ਇੰਟਰਸਟਡ ਹਾਂ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਅਸੀਂ ਪਹੁੰਚ ਚੁੱਕੇ ਹਾਂ ਬਠਿੰਡਾ। ਇਹ ਹੈ ਜੀ ਬਠਿੰਡੇ ਦਾ ਕਿਲਾ, ਜਿਹੜਾ ਤੁਸੀਂ ਪੁੱਛਦੇ ਹੋ ਬਾਰ-ਬਾਰ ਵੀਡੀਓ 'ਚ ਵੀ ਬਠਿੰਡੇ ਦਾ ਕਿਲਾ ਕੈਸਾ ਹੈ। ਇਹ ਕਿਲੇ ਦਾ ਮੇਨ ਗੇਟ ਆ। ਦੇਖੋ ਜੀ, ਬਾਕੀ ਹੁਣ ਤਾਂ ਇਹਦੀ ਕੇਅਰ ਵੀ ਹੋਣ ਲੱਗ ਗਈ। ਜਿਹੜੀ ਵੀ ਕੇਅਰ ਆ ਜੀ, ਬਹੁਤ ਵਧੀਆ ਹੋ ਰਹੀ ਆ, ਕੁਝ ਕੇਅਰ ਕਰ ਵੀ ਰਹੇ ਆ ਉਹ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ
ਕਿਲੇ ਕੇ ਵਿੱਚ ਜਾਂਦੇ ਆਪਾਂ।
ਅੱਗੇ ਕੀ ਹੈ ਜੀ? ਭਰੀਐ ਮੱਤ ਪਾਪਾਂ ਕੈ ਸੰਗ।
ਆ ਲਓ ਜੀ, ਆਪਾਂ ਕਿਲੇ ਦੇ ਵਿੱਚ ਐਂਟਰ ਹੋ ਚੁੱਕੇ ਆ। ਇਹ ਬਠਿੰਡੇ ਦਾ ਕਿਲਾ ਜੀ। ਇਹ ਦੇਖੋ ਜੀ, ਇਹ ਆਪਾਂ ਜਮਾਂ ਮੇਨ ਜਿਹੜਾ ਗੇਟ ਆ ਉੱਥੇ ਖੜੇ ਆ। ਇਹ ਕਿਲਾ ਸਾਹਿਬ ਕਹਿ ਦਿੰਦੇ ਇਹਨਾਂ ਨੂੰ। ਉਮੀਦ ਹੈ ਤੁਹਾਨੂੰ ਕਲੀਅਰਟੀ ਵੀ ਆ ਰਹੀ ਹੋਣੀ ਹੈ ਕੈਮਰੇ ਦੀ। ਇਹ ਹੈ ਜੀ ਕਿਲਾ, ਇਹਨੂੰ ਕਹਿੰਦੇ ਆ ਜੀ ਕਿਲਾ ਮੁਬਾਰਕ, ਬਠਿੰਡਾ ਜ਼ਿਲ੍ਹੇ ਦਾ ਇਹ ਕਿਲਾ ਹੈ। ਆ ਦੇਖੋ ਜੀ, ਇਹਦਾ ਕੰਮ ਚੱਲ ਰਿਹਾ, ਕਿਲੇ ਨੂੰ ਸਾਂਭ ਸੰਭਾਲ ਪਹਿਲਾਂ ਨਹੀਂ ਸੀ, ਹੁਣ ਇਹਦੀ ਸਾਂਭ ਸੰਭਾਲ ਵੀ ਹੋਣ ਲੱਗ ਗਈ। ਆ ਦੇਖੋ ਜੀ, ਇਹਦੀ ਇਮਾਰਤ ਮੂਰਤ ਹੈ ਜਿਹੜੀ, ਉਹ ਸਾਰੀ ਵਧੀਆ ਬਣਾਤੀ। ਪਹਿਲਾਂ ਇਹ ਸਾਰੀ ਡਿੱਗਣ ਲੱਗ ਗਈ ਸੀ, ਝੜਨ ਲੱਗ ਗਈ ਸੀ। ਇਹ ਦੇਖੋ, ਉਹ ਉੱਪਰਲੀਆਂ ਕੰਧਾਂ ਡਿੱਗੀਆਂ ਹੋਈਆਂ, ਬਟ ਉਹਨੂੰ ਵੀ ਮੇਰੇ ਹਿਸਾਬ ਨਾਲ ਵੀ ਬਣਾਉਣਗੇ, ਕਿਉਂਕਿ ਕਿਲੇ ਦਾ ਕੰਮ ਚੱਲ ਰਿਹਾ, ਸਾਰੇ ਕਿਲੇ ਦੀ ਹੁਣ ਕੇਅਰ ਕਰਨ ਲੱਗ ਗਏ। ਇਹ ਮੇਨ ਗੇਟ ਆ।
ਉਹ ਦੇਖੋ ਜੀ, ਸਾਹਮਣੇ ਲੋਕ ਪਿਕਸ ਖਿੱਚਣ ਵਾਸਤੇ ਜਾਂਦੇ ਆ। ਇਸ ਪਾਸੇ ਰਹਿ ਜਾਂਦਾ ਜੀ ਗੁਰੂ ਘਰ, ਤੇ ਗੁਰੂ ਘਰ ਦੀ ਵੀਡੀਓ ਆਪਾਂ ਬਾਅਦ ਚ ਆ ਕੇ ਬਣਾਉਂਦੇ ਆ, ਕਿਉਂਕਿ ਇੱਥੇ ਬਾਣੀ ਚੱਲਦੀ ਹੋਊਗੀ ਜੀ, ਫਿਰ ਇੱਥੇ ਕੈਮਰਾ ਜਿਹੜਾ ਬੰਦ ਕਰਨਾ ਪਊਗਾ, ਨਹੀਂ ਕਾਪੀਰਾਈਟ ਲਾ ਦਿੰਦੇ ਆ। ਇੱਕ ਆ ਜਾਂਦਾ ਜੀ ਇਸ ਸਾਈਡ ਗੁਰੂ ਘਰ ਕਿਲ੍ਹੇ ਦੇ ਵਿੱਚ, ਪਰ ਉੱਥੇ ਮੈਂ ਨਹੀਂ ਜਾ ਸਕਦੀ ਕਿਉਂਕਿ ਮੈਥੋਂ ਪੌੜੀਆਂ ਨਹੀਂ ਚੜ੍ਹਿਆ ਜਾਂਦਾ। ਆਹ ਦੇਖੋ ਜੀ, ਇਹ ਸੂਚਨਾ। ਉਹ ਦੇਖੋ ਜੀ, ਇੱਕ ਗੁਰੂ ਘਰ ਇਹਦੇ ਉੱਪਰ ਹੈ ਜੀ, ਕਿਲ੍ਹੇ ਦੇ ਜਮਾਂ ਉੱਪਰ ਬਣਿਆ ਹੋਇਆ। ਤੇ ਇੱਕ ਕਿਲ੍ਹੇ ਦੀ ਐਸ ਸਾਈਡ ਆ ਗਿਆ ਜੀ ਗੁਰੂ ਘਰ। ਇਹਦੇ ਵਿੱਚ ਦੋ ਗੁਰੂ ਘਰ ਨੇ ਕਿਲ੍ਹੇ ਦੇ ਵਿੱਚ ਜੀ। ਇੱਕ ਕਿਲ੍ਹਾ ਮੁਬਾਰਕ ਵੀ ਕਿਹਾ ਜਾਂਦਾ, ਇੱਕ ਹੋਰ ਹੈਗਾ ਜੀ ਗੇਟ, ਉਮੀਦ ਹੈ ਤੁਹਾਨੂੰ ਦਿਖ ਰਿਹਾ ਹੋਣਾ। ਤੇ ਕਾਫੀ ਵੱਡਾ ਕਿਲ੍ਹਾ ਇਹ, ਉਹ ਦੇਖੋ। ਪਹਿਲਾਂ ਜਦੋਂ ਅਸੀਂ ਪਹਿਲਾਂ ਛੋਟੇ ਹੁੰਦੇ ਇੱਥੇ ਦੇਖਦੇ ਹੁੰਦੇ ਸੀ ਕਿਲ੍ਹੇ ਦੇ ਵਿੱਚ, ਤਾਂ ਕਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਕੁਛ ਮਤਲਬ ਸੀਗਾ ਤੇ ਕਾਫੀ ਜੇਲ੍ਹਾਂ ਜੂਲਾਂ ਸੀਗੀਆਂ। ਹੁਣ ਤਾਂ ਉਹ ਢਾਈਆਂ ਪਈਆਂ, ਉੱਥੇ ਦਰਖਤ ਲਾਏ ਪਏ ਆ ਜੀ ਉਹ ਜਗ੍ਹਾ ਤੇ। ਤੇ ਗੁਰੂ ਦਸਵੇਂ ਪਾਤਸ਼ਾਹ ਜੀ ਆਏ ਸੀ ਇਸ ਕਿਲ੍ਹੇ ਦੇ ਵਿੱਚ। ਇਹ ਕਿਲ੍ਹਾ ਮੁਬਾਰਕ ਹੈ ਜੀ, ਦੇਖੋ। ਇਹ ਦੇਖੋ ਜੀ, ਇਹ ਜਦੋਂ ਉਦੋਂ ਰਾਜੇ ਰਾਣੇ ਦੀ ਲੜਾਈ ਲੱਗੀ ਸੀ, ਉਦੋਂ ਦੀਆਂ ਤੋਪਾਂ ਪਈਆਂ ਇੱਥੇ। ਆਹ ਦੇਖੋ, ਇਹ ਸਾਰੀਆਂ ਤੋਪਾਂ ਪਹਿਲਾਂ ਦੀਆਂ, ਰਾਜਿਆਂ ਵੇਲ ਦੀਆਂ ਇਸ ਕਿਲ੍ਹੇ ਦੇ ਵਿੱਚ ਪਈਆਂ। ਇਹ ਦੇਖੋ ਜੀ, ਇਹ ਸਨ ਤੋਪਾਂ। ਤੇ ਬਾਕੀ ਆਪਾਂ ਤੁਹਾਨੂੰ ਕਿਲ੍ਹਾ ਦੂਸਰਾ ਵੀ ਦਿਖਾਉਣੇ ਆ। ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਸਾਰੇ ਕਿਲ੍ਹੇ ਦੇ ਦਰਸ਼ਨ ਕਰਵਾਏ ਜਾਣ, ਕਿਉਂਕਿ ਕੁਛ ਥਾਵਾਂ ਇੱਥੇ ਢਹਿ ਚੁੱਕੀਆਂ ਜੀ। ਤੇ ਉੱਥੇ ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ ਤਾਂ ਜਦੋਂ ਤੁਹਾਨੂੰ ਦੱਸਿਆ ਬੂਟਿਆਂ ਕੋਲੇ ਉੱਥੇ ਜੇਲ੍ਹ ਬਣਾਈ ਹੋਈ ਸੀ, ਹੁਣ ਉੱਥੇ ਸਾਰੇ ਪੌਦੇ ਲੱਗ ਚੁੱਕੇ ਆ। ਤੇ ਬਾਕੀ ਉਹ ਕਿਲ੍ਹਾ ਜੀ ਚਾਰ ਚੁਫੇਰੇ ਹੁਣ ਉਹਦੀ ਕੇਅਰ ਹੋਈ ਹੈ ਕਿਲ੍ਹੇ ਦੀ, ਕਿ ਕਾਫੀ ਢਹਿ ਚੁੱਕਿਆ ਸੀ, ਪਰ ਹੁਣ ਇਹਦੀਆਂ ਬਿਲਡਿੰਗਾਂ ਜਿਹੜੀਆਂ ਜਾਣੀ ਕਿ ਦੁਬਾਰਾ ਤੋਂ ਤਿਆਰ ਹੋ ਰਹੀਆਂ। ਬਹੁਤ ਵਧੀਆ ਕੰਮ ਹੋ ਰਿਹਾ ਹੈਗਾ, ਕਿਲ੍ਹੇ ਨੂੰ ਸਾਂਭਿਆ ਜਾ ਰਿਹਾ। ਖੁਸ਼ੀ ਹੈ ਇਸ ਚੀਜ਼ ਦੀ ਵੀ ਆਪਣਾ ਵਿਰਸਾ ਕੁਛ ਤਾਂ ਸਾਂਭ ਰਹੀ ਹੈ ਗੌਰਮੈਂਟ।
ਆਫ। ਇਹ ਦੇਖੋ ਜੀ, ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ ਨਾ ਜੀ, ਉੱਥੇ ਪਹਿਲਾਂ ਕਮਰੇ ਕੁਮਰੇ ਕਾਫੀ ਕੁਝ ਹੁੰਦਾ ਸੀਗਾ ਵੀ। ਵੈਸੇ ਹੁਣ ਤਾਂ ਐਂਟਰੀ ਬੰਦ ਕਰਤੀ, ਕਿਉਂਕਿ ਇੱਥੇ ਕੁਛ ਬੱਚੇ ਲਾ ਲਓ ਕੋਈ ਗਲਤ ਅਨਸਰ ਗਲਤ ਵਿਵਹਾਰ ਕਰਨ ਲੱਗ ਗਏ, ਇਸ ਕਰਕੇ ਉਹਨਾਂ ਨੇ ਵੀ ਮਤਲਬ ਬੰਦ ਕਰਤਾ ਰਸਤਾ, ਅੱਗੇ ਜਾਣਾ ਮਨਾ ਕੀਤਾ ਹੋਇਆ ਉਹਨਾਂ ਨੇ ਵੀ ਗੌਰਮੈਂਟ ਨੇ ਇਹਦੇ ਉੱਪਰ ਉਹ ਲਾਤੀ। ਇਹ ਦੇਖੋ ਜੀ, ਆਹ ਦੇਖੋ, ਉਹ ਕਿਲ੍ਹਾ ਹੀ ਹੈ ਸਾਰਾ ਵੀਰੇ। ਜਿਹੜੀਆਂ ਉਹ ਪਰਾਂ ਜਿਵੇਂ ਉਹ ਛੋਟਾ ਜਿਹਾ ਬਾਰ ਦਿਖੀ ਜਾਂਦਾ ਇੱਥੋਂ ਦੀ, ਬਸ ਕੁਛ ਕੁਛ ਇਹਦੇ ਵਿੱਚ ਯਾਦਾਂ ਹੀ ਰਹਿ ਗਈਆਂ ਤੇ ਕੁਛ ਤਾਂ ਢਹਿ ਗਈਆਂ, ਪਰ ਇਹ ਦੁਬਾਰੇ ਬਣਾਇਆ। ਪਹਿਲਾਂ ਤਾਂ ਬਿਲਕੁਲ ਹੀ ਢਹਿ ਗਿਆ ਸੀ ਇਹ, ਕੁਛ ਕੁ ਦੀ ਦੁਬਾਰੇ ਕੀਤੀ ਹੈ ਕਾਰਾਗੀਰੀ। ਦੇਖੋ ਜੀ। ਇਹ ਦੇਖੋ ਜੀ, ਜਿਹੜਾ ਕਿਲ੍ਹਾ ਹੈ, ਕਿਲ੍ਹਾ ਕੁਛ ਕੁ ਸਾਂਭਿਆ ਹੋਇਆ। ਉਮੀਦ ਹੈ ਤੁਹਾਨੂੰ ਦਿਖ ਰਿਹਾ ਹੋਣਾ ਉਹ ਕੁਛ ਪੁਰਾਣੀਆਂ ਯਾਦਾਂ, ਪੁਰਾਣੀਆਂ ਬਿਲਡਿੰਗਾਂ। ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉੱਥੇ ਹੁਣ ਥੋੜੀ ਰੋਕ ਲਾ ਦਿੱਤੀ ਗਈ ਹੈ, ਮਨਾ ਕੀਤਾ ਗਿਆ ਅੱਗੇ ਜਾਣ ਤੋਂ। ਆਹ ਦੇਖੋ ਜੀ ਕਿਲ੍ਹਾ, ਬਹੁਤ ਸੋਹਣੀਆਂ ਚੀਜ਼ਾਂ। ਦੇਖੋ।
1239 ਵਿੱਚ ਰਜ਼ੀਆ ਸੁਲਤਾਨ ਨੂੰ।
ਆਹ ਦੇਖੋ ਜੀ, ਥਾਂ ਥਾਂ ਤੇ ਗੇਟਾਂ ਨੂੰ ਨਾ ਜਿੰਦੇ ਲਾਏ ਹੋਏ ਆ। ਕਿਉਂ? ਕਿਉਂਕਿ ਲੋਕ ਜਿਹੜੇ ਗਲਤ ਅਨਸਰ ਆ, ਉਹ ਮਤਲਬ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਸੋ ਇਹ ਦੇਖੋ ਜੀ, ਬਾਕੀ ਤਾਂ ਕਿਲ੍ਹੇ ਦਾ ਕੰਮ ਚੱਲ ਰਿਹਾ, ਉਹਦੇ ਉੱਪਰ ਤਾਂ ਹੁਣ ਵਾਲੀਆਂ ਇੱਟਾਂ ਲੱਗ ਰਹੀਆਂ ਜੀ। ਜਿਹੜੀਆਂ ਆਹ ਇੱਟਾਂ ਪੁਰਾਣੀਆਂ ਗੀਆਂ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਛੋਟੀ ਇੱਟ ਲੱਗਦੀ ਸੀ, ਉਹਦੇ ਹਿਸਾਬ ਨਾਲ ਹੈ। ਤੇ ਆਹ ਸਾਰੀ ਛੋਟੀ ਇੱਟ ਹੀ ਲੱਗੀ ਹੋਈ ਹੈ ਜੀ। ਇਹ ਦੇਖੋ। ਹਾਂ।
ਤੇ ਸ਼ਾਇਦ ਉਹਨਾਂ ਟਾਈਮਾਂ ਦਾ ਖੂਹ ਹੈ ਜੀ, ਜਦੋਂ ਇੱਥੇ ਰਾਜੇ ਰਾਣੇ ਰਹਿੰਦੇ ਸੀ, ਪਰ ਸਾਰਾ ਕੁਝ ਉਹਨਾਂ ਨੇ ਬੰਦ ਕੀਤਾ ਹੋਇਆ। ਆ ਦੇਖੋ ਜੀ, ਇਹ ਰਾਜੇ ਰਾਣਿਆਂ ਵੇਲੇ ਇੱਥੋਂ ਪਾਣੀ ਭਰਿਆ ਜਾਂਦਾ ਹੋਣਾ। ਇਹ ਸੀ ਖੂਹ ਜੀ, ਖੂਹ ਦੇ ਉੱਪਰ ਵੀ ਜਾਲ ਲਾਇਆ ਹੋਇਆ। ਮੈਨੂੰ ਤਾਂ ਡਰ ਲੱਗ ਰਿਹਾ। ਲੋਕਾਂ ਨੇ ਕੂੜਾ ਕਾੜਾ ਸੁੱਟਿਆ ਪਿਆ ਖੂਹ ਦੇ ਵਿੱਚ। ਪਹਿਲਾਂ ਇੱਥੋਂ ਭਰਿਆ ਜਾਂਦਾ ਹੋਣਾ ਪਾਣੀ। ਰਾਜੇ ਰਾਣੇ ਦੇਖ ਲਓ, ਇਹਦੇ ਉੱਪਰੋਂ ਪਾਣੀ ਪੀਂਦੇ ਹੋਣੇ ਆ ਖਿੱਚ ਕੇ। ਕਮਾਲ ਦੀ ਗੱਲ ਆ ਹਨਾ। ਉਹ ਦੇਖੋ ਜਿਹੜੀ ਤੁਹਾਨੂੰ ਢਾਲ ਜੀ ਦਿਖ ਰਹੀ ਆ, ਤਾਹਾਂ ਨੂੰ ਜਾਂਦੀ, ਉੱਥੋਂ ਦੀ ਘੋੜੇ ਤਾਹਾਂ ਚੜ੍ਹਦੇ ਸੀ। ਇਹ ਵਾਲਾ ਕਿਲਾ ਦੇਖੋ ਜੀ। ਬਾਕੀ ਇਹ ਸੀ ਜੀ ਬਠਿੰਡਾ ਦਾ ਕਿਲਾ, ਕਿਲਾ ਮੁਬਾਰਕ। ਆ ਦੇਖੋ ਜੀ, ਆ ਦੇਖੋ ਜੀ, ਇਹਦੇ ਵਿੱਚ ਦੋ ਗੁਰੂ ਘਰ ਹਨ। ਉਹ ਜਿਹੜਾ ਤੁਹਾਨੂੰ ਦੂਰੋਂ ਗੇਟ ਦੀਂਹਦਾ, ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਕਹਿੰਦੇ ਉੱਥੇ ਰਾਜੇ ਰਾਣੀਆਂ ਰਹਿੰਦੇ ਸੀ, ਜਿੰਨਾ ਸੁਣਦੇ ਆ ਵੀਰੇ, ਜਿੰਨੀ ਨੌਲੇਜ ਆ ਓਨਾ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਆ ਦੇਖੋ ਜੀ, ਇਹ ਆ ਕਿਲਾ ਜੀ। ਸੋ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿਆਂ ਵੀ ਜਿਹੜਾ ਇਹ ਕਿਲੇ ਦਾ ਇਤਿਹਾਸ ਹੈ, ਬਾਹਲਾ ਤਾਂ ਮੈਨੂੰ ਪਤਾ ਨਹੀਂ, ਥੋੜਾ ਜਿਹਾ ਪਤਾ ਹੈ ਜਿੰਨਾ ਕੁ ਮੈਂ ਪੜ੍ਹਿਆ ਇੱਥੇ। ਕਹਿੰਦੇ ਵੀ ਇਹ ਕਿਲਾ ਮੁਬਾਰਕ ਕਿਹਾ ਜਾਂਦਾ ਇਸ ਨੂੰ। ਇਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਮੁਬਾਰਕ ਕਿਲੇ ਦਾ ਨਾਂ ਰਜ਼ੀਆ ਸੁਲਤਾਨ ਨਾਮ ਨਾਲ ਜੁੜਿਆ ਹੋਇਆ ਸੀ। ਕਿਹਾ ਜਾਂਦਾ ਕਿ ਇਹ ਕਿਲਾ 90 ਅਤੇ 110 ਈਸਵੀ ਦੇ ਵਿਚਕਾਰ ਬਣਾਇਆ ਗਿਆ ਹੈ। ਇਸ ਦੇ ਮੋਢੀ ਰਾਜਾ ਡੱਬ ਸਨ, ਜੋ ਵੇਨਾਪਾਲ ਦੇ ਪੂਰਵਜ ਸਨ। ਇਸ ਕਿਲਾ ਮੁਬਾਰਕ ਨੇ ਕਈ ਲੜਾਈਆਂ ਅਤੇ ਹਮਲੇ ਦੇਖੇ ਹਨ। ਇਸ ਲਈ ਕਿਲਾ ਬਠਿੰਡਾ ਦਾ ਬਹੁਤ ਹੀ ਮਹੱਤਵਪੂਰਨ ਇਤਿਹਾਸਕ ਕਿਲਾ ਹੈ। ਠੀਕ ਹੈ ਜੀ, ਜਿੰਨੀ ਕੁ ਜਾਣਕਾਰੀ ਸੀ ਤੁਹਾਨੂੰ ਦੱਸਿਆ। ਸੋ ਉਮੀਦ ਹੈ ਤੁਹਾਨੂੰ ਮੇਰੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਣੀ ਆ। ਤੇ ਜਿਹੜਾ ਇਹ ਕਿਲਾ ਹੈ ਜੀ, ਕਿਲੇ ਦੇ ਵਿੱਚ ਗੁਰੂ ਦਸਵੇਂ ਪਾਤਸ਼ਾਹ ਜੀ ਵੀ ਰਹਿ ਕੇ ਗਏ ਆ, ਜਿੰਨਾ ਕੁ ਆਪਾਂ ਨੌਲੇਜ ਲਈ ਹੈ, ਇੱਥੋਂ ਪੁੱਛਿਆ ਦੱਸਿਆ ਹੈਗਾ, ਕਿਉਂਕਿ ਇੱਥੇ ਛੋਟੇ ਛੋਟੇ ਹੁੰਦੇ ਆਉਂਦੇ ਹੁੰਦੇ, ਪਰ ਉਦੋਂ ਇਤਿਹਾਸ ਬਾਰੇ ਇੰਨਾ ਪਤਾ ਨਹੀਂ ਸੀਗਾ, ਜਿਵੇਂ ਲਿਆਉਂਦੇ ਸੀ ਮੱਥਾ ਟੇਕ ਜਾਂਦੇ ਸੀ। ਪਰ ਇਸ ਟਾਈਮ ਇਹ ਕਿਲੇ ਦਾ ਕੰਮ ਚੱਲ ਰਿਹਾ, ਇਹਨੂੰ ਸੰਭਾਲਿਆ ਜਾ ਰਿਹਾ, ਕਿਉਂਕਿ ਇਹ ਬਠਿੰਡੇ ਦਾ ਬਹੁਤ ਵਧੀਆ ਕਿਲਾ ਹੈ, ਦੇਖਣ ਯੋਗ ਚੀਜ਼ ਹੈ। ਦੋ ਗੁਰੂ ਘਰ ਇਹਦੇ ਵਿੱਚ, ਤੇ ਮੱਥਾ ਟੇਕਣ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਓ, ਇਤਿਹਾਸ ਬਾਰੇ ਜ਼ਰੂਰ ਦੱਸੋ, ਬੱਚਿਆਂ ਨੂੰ ਪਤਾ ਲੱਗੇ ਵੀ ਇਹ ਕਿਲਾ ਮੁਬਾਰਕ ਹੈ ਬਠਿੰਡੇ ਜ਼ਿਲ੍ਹੇ ਦਾ। ਬਹੁਤ ਸਫਾਈ ਹੈ, ਬੜੇ ਬੂਟੇ ਬਾਟੇ ਲਾ ਤੇ, ਲੋਕ ਬਹੁਤ ਘੁੰਮਣ ਫਿਰਨ ਵਾਲੇ ਆਉਂਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਆਪ ਸਭ ਦੀ ਪਿਆਰੀ ਮਨਜੀਤ ਕੌਰ ਮਾਨ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।